ਮੈਥੋਂ ਉਹ ਨਹੀਂ ਉੱਠਿਆ ਗਿਆ। ਮੁੜ ਕੇ ਮੇਰਾ ਬੱਚਾ ਪਹਿਲਾਂ ਵੱਡਾ ਸੀ, ਇਹਦੂ ਵੱਡਾ ਛੋਟਾ ਸੀ ਬੱਚਾ, ਉਹਦੇ ਨਾਲ ਲੱਤ ਟੁੱਟ ਗਈ, 60-65 ਹਜ਼ਾਰ ਰੁਪਏ ਉਹ ਤੇ ਲਾਇਆ।
ਹੂੰ
ਉਦੋਂ ਬਾਅਦ ਮਾੜੀ ਸੁਰਤ ਜੀ ਆਈ ਤਾਂ ਆਹ ਮੁੰਡਾ ਮੇਰਾ ਬਿਮਾਰ ਹੋ ਗਿਆ। ਆਵਾਜ਼ ਆਈ ਹੈ 4 ਮਹੀਨਿਆਂ ਚ ਇਹਦੇ ਪੈਪ ਪਈ ਆ।
ਹੂੰ
ਪੈਪ ਤੋਂ ਬਾਅਦ ਮੁੜ ਕੇ ਤੇ ਫੇਫੜਾ ਫਟ ਗਿਆ। ਫੇਫੜੇ ਤੋਂ ਬਾਅਦ ਇਹਦੇ ਇੱਥੇ ਟੂਬ ਪਈ ਆ, ਉਹ ਟੂਬ ਤੋਂ ਜਵਾਬ ਮਿਲ ਗਿਆ, ਕਹਿੰਦੇ ਬਠਿੰਡੇ ਲੈ ਕੇ ਜਾ। ਫੇਰ ਵੀ
ਆ ਗਿਆ ਜੀ
1 ਲੱਖ ਤੋਂ ਉੱਤੇ ਪਹੁੰਚਾਇਆ ਪਿਆ ਜੀ, ਪਹੁੰਚਾਇਆ ਜੀ।
1 ਲੱਖ ਤੋਂ ਉੱਤੇ। ਤੇ ਹੁਣ ਇਸ ਟਾਈਮ ਮੀਟਰ ਕੱਟਿਆ ਗਿਆ ਤੁਹਾਡਾ?
ਮੈਂ ਤਾਰ ਕੱਢੀ ਐ ਤੇ ਮੀਟਰ ਉੱਥੇ ਚੱਲੀ ਜਾਂਦਾ, ਬਿੱਲ ਸਾਨੂੰ ਆਈ ਜਾਂਦਾ।
ਹੂੰ
ਚੌਥਾ ਮਹੀਨਾ ਲੱਗ ਗਿਆ ਬਿੱਲ ਕੱਟੇ।
ਅੱਛਾ, ਤੁਹਾਡੀ ਇੱਥੋਂ ਤਾਰ ਕਨੈਕਸ਼ਨ ਕੱਟ ਦਿੱਤਾ ਗਿਆ, ਉੱਥੇ ਮੀਟਰ ਚੱਲੀ ਜਾਂਦਾ।
ਹਾਂ, ਤੇ ਉੱਥੇ ਮੀਟਰ ਚੱਲੀ ਜਾਂਦਾ।
ਅੱਛਾ, ਤੇ ਬਿੱਲ ਤੁਹਾਨੂੰ ਹਰ ਮਹੀਨੇ ਆ ਜਾਂਦਾ?
ਹਾਂ, ਮਹੀਨੇ ਦੀ ਮਹੀਨੇ ਨਾਲ ਹੀ ਆਈ।
ਕਿਹੜੇ ਕਿਹੜੇ ਮਹੀਨੇ ਕੱਟ? ਸੋ ਅੱਜ ਮਿਲਾਵਾਂਗੇ ਇੱਕ ਹੋਰ ਪਰਿਵਾਰ ਦੇ ਨਾਲ, ਇੱਕ ਗਰੀਬ ਪਰਿਵਾਰ, ਜਿਹੜਾ ਕਿ ਸਾਰੇ ਦਾ ਸਾਰਾ ਪਰਿਵਾਰ ਬਿਮਾਰੀਆਂ ਦੇ ਨਾਲ ਲਗਾਤਾਰ ਜੂਝ ਰਿਹਾ। ਕਿਸੇ ਨੂੰ ਕਿਸੇ ਤਰ੍ਹਾਂ ਦੀ ਭਿਆਨਕ ਬਿਮਾਰੀ, ਕਿਸੇ ਨੂੰ ਗਲੇ ਦੀ ਬਿਮਾਰੀ, ਕੋਈ ਆਪਰੇਸ਼ਨ ਹੋ ਗਿਆ, ਸਾਹ ਦੀ ਬਿਮਾਰੀ। ਇਸ ਤਰੀਕੇ ਦੇ ਨਾਲ ਪਰਿਵਾਰ ਦੇ ਵਿੱਚ ਤਿੰਨ ਜੀ ਆ, ਤਿੰਨਾਂ ਨੂੰ ਅਲੱਗ-ਅਲੱਗ ਬਿਮਾਰੀਆਂ ਨੇ ਤੇ ਲੱਖਾਂ ਰੁਪਈਆ ਕਰਜ਼ਾ ਸਿਰ ਚੜਾਇਆ ਹੋਇਆ। ਡਾਕਟਰਾਂ ਨੂੰ ਲਗਾਤਾਰ ਪੈਸੇ ਆ ਜਿਹੜੇ ਉਹ ਬਿਮਾਰੀਆਂ ਦੇ ਮੂੰਹ ਹੀ, ਡਾਕਟਰਾਂ ਦੇ ਮੂੰਹ ਹੀ ਉਹ ਜਾ ਰਹੇ ਆ। ਸੋ ਇਹਦੇ ਚੱਲਦਿਆਂ ਪ੍ਰਸ਼ਾਸਨ ਦੇ ਵੱਲੋਂ, ਬਿਜਲੀ ਡਿਪਾਰਟਮੈਂਟ ਦੇ ਵੱਲੋਂ ਇਹਨਾਂ ਦਾ ਮੀਟਰ ਕੱਟ ਦਿੱਤਾ ਜਾਂਦਾ ਹੈ, ਕਿਉਂਕਿ ਇਹਨਾਂ ਤੋਂ ਬਿੱਲ ਨਹੀਂ ਭਰਿਆ ਗਿਆ। ਔਰ ਇਹਨਾਂ ਦਾ ਕਹਿਣਾ ਹੈਗਾ ਕਿ ਬਿੱਲ ਮੀਟਰ ਕੱਟੇ ਤੋਂ ਬਾਅਦ ਵੀ ਜਿਹੜਾ ਇਹਨਾਂ ਨੂੰ ਬਿੱਲ ਆਉਂਦਾ ਰਿਹਾ। ਸੋ ਹੁਣ ਤੱਕ ਇਹ ਕਹਿੰਦੇ ਹੈਗੇ ਕਿ ਲੱਖ ਰੁਪਈਆ ਜਿਹੜਾ ਬਿੱਲ ਆ ਜਿਹੜਾ ਉਹ ਇਹਨਾਂ ਦਾ ਬਣ ਚੁੱਕਿਆ ਹੈ। ਸੋ ਗੱਲਬਾਤ ਕਰਾਂਗੇ ਇਸ ਪਰਿਵਾਰ ਦੇ ਨਾਲ, ਜਾਣਾਂਗੇ ਇਹਨਾਂ ਦੀਆਂ ਕੀ ਕੀ ਇਹਨਾਂ ਨੂੰ ਤਕਲੀਫਾਂ ਹੈ, ਕੀ ਕੀ ਸਮੱਸਿਆਵਾਂ ਹੈ। ਮਾਤਾ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ ਮਾਤਾ, ਕੀ ਸਮੱਸਿਆ ਕੀ ਆਉਂਦੀ ਹੈ ਜੀ?
ਇਹ ਮੈਨੂੰ ਬਿਮਾਰੀ ਨੇ ਤੇ ਪਸ਼ੂ ਪੰਜ ਤਾਂ ਮੇਰੇ ਜਾਨਵਰ ਮਰੇ ਰੇੜੇ ਤੇ ਵੜਦੇ, ਮੈਥੋਂ ਉਹ ਨਹੀਂ ਉੱਠਿਆ ਗਿਆ।
ਹੂੰ
ਮੁੜ ਕੇ ਮੇਰਾ ਬੱਚਾ ਪਹਿਲਾਂ ਵੱਡਾ ਸੀ, ਇਹਦੂ ਵੱਡਾ ਛੋਟਾ ਸੀ ਬੱਚਾ, ਉਹਦੇ ਨਾਲ ਲੱਤ ਟੁੱਟ ਗਈ, 60-65 ਹਜ਼ਾਰ ਰੁਪਏ ਉਹ ਤੇ ਲਾਇਆ।
ਹੂੰ
ਉਦੋਂ ਬਾਅਦ ਮਾੜੀ ਸੁਰਤ ਜੀ ਆਈ ਤਾਂ ਆਹ ਮੁੰਡਾ ਮੇਰਾ ਬਿਮਾਰ ਹੋ ਗਿਆ।
ਹੂੰ
ਇਹ ਤੇ ਗਏ ਬਸ ਬਈ ਲੱਖ ਰੁਪਏ 3 ਲੱਖ ਦੇ ਨੇੜੇ ਪਹੁੰਚ ਗਿਆ। ਸਾਰੇ ਸਾਡੇ ਕਾਗਜ਼ ਪੱਤਰ ਪਏ ਹੈਗੇ ਬਿਮਾਰੀ ਦੇ, ਤੇ ਸਾਥੋਂ ਪੈਸਾ ਨਹੀਂ ਭਰਿਆ। 3 ਸਾਲ ਹੋ ਗਏ, ਸਾਥੋਂ ਬਿੱਲ ਨਹੀਂ ਭਰਿਆ ਜਾਂਦਾ।
ਕੀ ਕੀ ਬਿਮਾਰੀ, ਕੀ ਕੀ ਪ੍ਰੋਬਲਮ ਕੀ ਹੈ?
ਜਾੜ ਤੋਂ ਬਹਾਨਾ ਬਣਿਆ ਦਾ, ਜਾੜ ਦਾ ਬਹਾਨਾ ਬਣਿਆ ਜੀ, ਜਾੜ ਹੀ ਜਾੜ ਰਹਿ ਗਈ ਇਹਨੂੰ ਤਾਂ, ਜਾੜ ਤੋਂ ਬਸ ਫਿਰ ਅੰਦਰ। ਇਹ ਤਾਂ 4 ਮਹੀਨਿਆਂ ਤੋਂ ਆਵਾਜ਼ ਆਈ ਹੈ।
ਹਾਂ, 4 ਮਹੀਨਿਆਂ ਤੋਂ ਆਵਾਜ਼ ਆਈ ਹੈ, 4 ਮਹੀਨਿਆਂ ਚ ਇਹਦੇ ਪਾਈਪ ਪਈ ਹੈ।
ਹੂੰ
ਪਾਈਪ ਤੋਂ ਬਾਅਦ ਮੁੜ ਕੇ ਤੇ ਫੇਫੜਾ ਫਟ ਗਿਆ। ਫੇਫੜੇ ਤੋਂ ਬਾਅਦ ਇਹਦੇ ਇੱਥੇ ਟੂਬ ਪਈ ਹੈ, ਉਹ ਟੂਬ ਤੋਂ ਜਵਾਬ ਮਿਲ ਗਿਆ, ਕਹਿੰਦੇ ਬਠਿੰਡੇ ਲੈ ਕੇ ਜਾ। ਅਸੀਂ ਫੇਰ ਇੱਥੇ ਭੈਣ ਭਰਾਵਾਂ ਤੋਂ ਮਿਹਨਤ ਕੀਤੀ, ਕਿਸੇ ਦੀ ਝੋਲੀ ਪਾ ਕੇ ਉਹਨਾਂ ਨੇ ਮਦਦ ਕੀਤੀ, ਉੱਥੇ ਪੈਪ ਕਢਾਈ Faridkot ਮੈਡੀਕਲ ਕਾਲਜ।
ਹੂੰ ਹੂੰ
ਮੈਡੀਕਲ ਕਾਲਜ ਦੀ ਇਹਦੀ ਆਹ ਟੂਬ ਪਈ ਸੀ, ਇਹੀ ਇੱਥੇ ਪਈ ਸੀ। ਸਾਨੂੰ ਕੋਈ ਨਹੀਂ। ਮੇਰਾ ਬੰਦਾ ਉਹ ਵੀ ਬਿਮਾਰ ਪਿਆ, ਉਹਨੂੰ ਸਾਹ ਦੀ ਪ੍ਰੋਬਲਮ ਆ, ਕਿਤੇ ਗੇੜਾ ਮਿਲਦਾ ਕਦੇ ਨਹੀਂ ਮਿਲਦਾ, 4-4 5-5 ਦਿਨ ਘਰੇ ਆ ਜਾਂਦਾ।
ਹੂੰ ਕੀ ਕੰਮ ਕੀ ਕਰਦੇ ਤੁਹਾਡੇ ਜੀ?
ਰੇੜਾ ਕਿਹੜਾ ਹੈ।
ਅੱਛਾ, ਕੀ ਸਾਹ ਦੀ ਬਿਮਾਰੀ ਉਹਨਾਂ ਨੂੰ?
ਹਾਂ, ਸਾਹ ਚੜਦਾ ਉਹਨੂੰ ਵੀ।
ਤੇ ਤੁਹਾਨੂੰ ਕੀ ਬਿਮਾਰੀ ਆ?
ਮੈਨੂੰ 2 ਆਪਰੇਸ਼ਨ ਹੋ ਗਏ, ਪਹਿਲਾਂ ਤਾਂ ਬੱਚਿਆਂ ਵਾਲਾ ਕਰਾਇਆ, ਮੁੜ ਕੇ ਪਿੱਤਾ ਪਾਟ ਗਿਆ ਸੀ। ਹੁਣ ਢੂਈ 'ਚ ਸੱਟ ਵੱਜੀ ਹੈ, ਢੂਈ ਤੋਂ ਨਹੀਂ ਕੰਮ ਹੁੰਦਾ।
ਹੂੰ
ਢੂਈ ਤੋਂ ਵੀ ਸੱਸ ਵੀ ਐਂ ਕਹਿੰਦੇ ਵੀ ਉਸ ਬੁੜੀਆਂ ਵਾਲੀ ਬਿਮਾਰੀ ਭੈੜੀ ਲੱਗੀ ਆ ਹੁਣ, ਬਈ ਹੁਣ ਆਪਰੇਸ਼ਨ ਹੁਣ ਵੀ ਹੋਊਗਾ।
ਹੂੰ
ਹੁਣ ਮੈਂ ਕਰਾਉਂਦੀ ਨਹੀਂ, ਡਰਦੀ।
ਹੂੰ ਕਹਿਣ ਦਾ ਮਤਲਬ ਕਿ ਸਾਰੇ ਦਾ ਸਾਰਾ ਪਰਿਵਾਰ ਹੀ।
ਹਾਂ, ਚਾਰ ਜੀ, ਇਹ ਚਾਰੇ ਢੂਈ 'ਚ ਵੱਜੋ ਰੱਤੇ ਆ, ਬਸ ਗੱਲ ਨਹੀਂ ਬੜੀ ਵਿੱਚ ਵੱਜੋ ਰੱਤੀਆਂ ਚਾਰੇ ਹੀ।
ਹੂੰ ਹੂੰ
ਕੋਈ ਬੰਦਾ ਐ ਨਹੀਂ ਵੀ ਕਿਸੇ ਕੰਮ ਜਵੇ, ਇਹਦਾ ਫੇਫੜਾ ਪੱਟੇ ਤਾਂ ਕਈ ਦਾ ਕੰਮ ਤਾਂ ਕਰ ਨਹੀਂ ਸਕਦਾ ਕੋਈ, ਉਤਲਾ ਪਤਲਾ ਮਾੜਾ ਮੋਟਾ ਸਿਉਂਦਾ ਕਰਦਾ, ਉਹ ਰਹਿੰਦਾ, ਉਹ ਦਿਹਾੜੀ ਜਾਂਦਾ, ਨਾਲ ਤਾਂ ਵੀ ਨਸ਼ਾ ਪੱਤਾ ਖਾ ਲੈਂਦਾ ਕੋਈ ਮਾੜਾ ਮੋਟਾ, ਤੇ ਕੁਛ ਸਾਨੂੰ ਦੇ ਦਿੰਦਾ ਖਾਣ ਨੂੰ।
ਹੂੰ ਹੂੰ
ਇਹ ਤੇ ਹੋਰ ਕੁਛ ਨਹੀਂ ਗਾ।
ਹੂੰ
ਉਹ ਵੀ ਕਿਤੇ ਖਾਂਦਾ, ਥੱਕ ਜਾਂਦਾ ਉਹਦਾ ਖਾ ਲੈਂਦਾ, ਉਹ ਹਰ ਵਕਤ ਨਹੀਂ ਖਾਂਦਾ।
ਹੂੰ ਹੂੰ
ਹੋਰ ਉਹਨਾਂ ਨੂੰ ਕੋਈ ਐ ਨਹੀਂ, ਦੂਜੀ ਵੈਰ ਕੋਈ ਹੈ ਨਹੀਂ ਗਾ।
ਹੂੰ
ਕਿਤੇ ਮੇਰਾ ਰਲ ਗਿਆ ਗੇੜਾ ਉਹਨੂੰ ਕਦੇ ਤੇ ਉਹ ਪਊਆ ਲਾ ਲੈਂਦਾ, ਤੇ ਨਹੀਂ ਤਾਂ ਉਹ ਵੀ ਐਂ ਆ, ਸਾਹ ਚੜ ਜਾਂਦਾ ਇੰਨੀ ਦੂਰ ਤੁਰਦਾ ਤੇ ਸਾਹ ਚੜ ਜਾਂਦਾ, ਇੰਨੀ ਕੁ ਦੂਰ ਤੁਰਦਾ ਸਾਹ ਚੜ ਜਾਂਦਾ।
ਹੂੰ ਹੂੰ
ਇਹ ਗੱਲ ਆ ਬਸ। ਭੈਣ ਭਰਾਵਾਂ ਦੇ ਸਾਰੇ ਮੈਂ ਤਾਂ ਕਰਜ਼ਾ ਸੀ 80-90 ਡਾਕਟਰ ਦਾ ਵੀਰੇ ਦਾ ਜੇ ਰਹਿੰਦਾ ਸਾਡੇ, ਇਹ ਮੁੰਡੇ ਤੇ ਲਾਇਆ ਸੀ ਕਰਜ਼ਾ, ਉਹ ਨਹੀਂ ਲਿਆ ਅਜੇ ਸਾਥੋਂ।
ਹੂੰ
ਅਜੇ ਉਹ ਵੀ ਕਹਿੰਦੇ ਥਾਂ ਤੇ ਅਸੀਂ ਕਬਜ਼ਾ ਕਰ ਲਾਂਗੇ ਭਾਈ ਜੇ ਨਾ ਪੈਸਾ ਮਿਲਿਆ ਤੇ ਬਿੱਲ ਨੂੰ ਭਰਾ ਕੇ ਅਸੀਂ ਡਾਕਟਰ ਦੇ ਲਾਈਏ, ਸਾਰੇ ਭੈਣ ਭਰਾਵਾਂ ਦੇ ਬਿੱਲ ਮੁੰਡੇ ਮਾਫ।
ਹੂੰ
ਇਹ ਕਿੱਦਾਂ ਕਿ ਮੇਰੀ ਕਬੀਲਦਾਰੀ ਹੈ, ਮੈਂ ਕਿੰਨਾ ਕੁ ਭਰ ਦੂੰਗੀ।
ਹੂੰ ਕਿੰਨਾ ਬਿੱਲ ਕਿੰਨਾ ਆ ਗਿਆ ਜੀ ਤੁਹਾਨੂੰ?
1 ਲੱਖ ਤੋਂ ਉੱਤੇ ਪਹੁੰਚਾਇਆ ਪਿਆ ਜੀ, ਪਹੁੰਚਾਇਆ ਜੀ।
1 ਲੱਖ ਤੋਂ ਉੱਤੇ। ਤੇ ਹੁਣ ਇਸ ਟਾਈਮ ਮੀਟਰ ਕੱਟਿਆ ਗਿਆ ਤੁਹਾਡਾ?
ਮੈਂ ਤਾਰ ਕੱਢੀ ਹੈ ਤੇ ਮੀਟਰ ਉੱਥੇ ਚੱਲੀ ਜਾਂਦਾ, ਬਿੱਲ ਸਾਨੂੰ ਆਈ ਜਾਂਦਾ।
ਹੂੰ
ਹਾਂ, ਚੌਥਾ ਮਹੀਨਾ ਲੱਗ ਗਿਆ ਬਿੱਲ ਕੱਟੇ ਨੂੰ।
ਅੱਛਾ, ਤੁਹਾਡੀ ਇੱਥੋਂ ਤਾਰ ਕਨੈਕਸ਼ਨ ਕੱਟ ਦਿੱਤਾ ਗਿਆ, ਉੱਥੇ ਮੀਟਰ ਚੱਲੀ ਜਾਂਦਾ।
ਹਾਂ, ਤੇ ਉੱਥੇ ਮੀਟਰ ਚੱਲੀ ਜਾਂਦਾ। ਹਾਂਜੀ,
ਅੱਛਾ, ਤੇ ਬਿੱਲ ਤੁਹਾਨੂੰ ਹਰ ਮਹੀਨੇ ਆ ਜਾਂਦਾ।
ਆ ਮਹੀਨੇ ਦੀ ਮਹੀਨੇ ਨਾਲ ਹੀ ਆ ਜਾਂਦਾ।
ਕਿਹੜੇ ਕਿਹੜੇ ਮਹੀਨੇ ਕੱਟੀ ਗਈ ਸੀ ਤਾਰ?
ਇਹ ਕੱਟੀ ਗਈ ਚੈਤ ਚ ਕੱਟੀ ਗਈ, ਹੁਣ ਸਾਨੂੰ ਐ ਨਹੀਂ ਪਤਾ ਵੀ ਕਿਹੜਾ
ਕੀ
ਹੋਲੀ ਆ, ਹੋਲੀ ਆ
ਮਹੀਨਾ। ਹਾਂ ਹਾਂ, ਹੋਲੀ ਤੋਂ ਮਗਰੋਂ ਕੱਟੀ 5 ਦਿਨ, 5 ਦਿਨ।
ਹੋਲੀ ਤੋਂ ਹੋਲੀ ਤੋਂ 5 ਦਿਨ ਮਗਰੋਂ ਇਸੇ ਸਾਲ 'ਚ।
ਹਾਂ ਹਾਂ,
ਅੱਛਾ, ਤੇ ਉਦੋਂ ਬਾਅਦ ਬਿੱਲ ਫਿਰ ਕਿੰਨੇ ਵਾਰੀ ਆ ਗਿਆ ਜੀ?
ਇਹ 2 3 ਆ ਗਏ, ਤੀਜਾ ਚੌਥਾ ਹੁਣ ਆਉਣਾ ਜੀ।
ਹੂੰ
ਆਉਣ ਵਾਲਾ ਹੀ ਹੈ ਬਸ।
ਹਾਂ,
ਤੇ ਤੁਸੀਂ ਗੱਲ ਨਹੀਂ ਕਰੀ ਬਿਜਲੀ ਘਰ 'ਚ ਜਾ ਕੇ?
ਗਏ ਸੀ, ਕੋਈ ਗੱਲ ਨਹੀਂ ਸੁਣੀ ਸਾਡੇ। ਆਵੇ ਸਾਰਾ ਸਮਾਨ ਤੁਹਾਨੂੰ ਵਿਖਾਇਆ, ਇਹ ਵਾਪਸ ਕਰਤੇ, ਫਾਈਲ ਭਰਾ ਲਈ ਉਹਨਾਂ ਨੇ, ਰੱਖ ਲਈ।
ਹੂੰ ਹੂੰ
ਕਹਿੰਦੇ ਬਿੱਲ ਭਰੋ ਤੇ ਫਿਰ ਸਾਰਾ ਕਲੀਅਰ ਕਰੋ ਤੇ ਫਿਰ ਮਾਫ ਕਰਾਂਗੇ।
ਹੂੰ
ਇੰਨੇ ਮਾਫ ਇਹ ਜੇ ਭਰ ਹੀ ਲਈਏ ਤਾਂ ਫਿਰ ਸਾਨੂੰ ਕੀ ਲੋੜ ਹੈ?
ਹੂੰ
ਜੇ ਅਸੀਂ ਇੰਨੇ ਜੋਗੇ ਹੋਈਏ ਅਸੀਂ ਕਿੱਥੋਂ ਕਰਾਂਗੇ? ਜੇ ਅਸੀਂ ਇੰਨੇ ਜੋਗੇ ਹੋਈਏ ਤਾਂ ਫਿਰ ਅਸੀਂ ਕਿਉਂ ਸਾਡਾ ਵੀ ਜੀ ਕਰਦਾ ਵਾਟਰ ਕੂਲਰ, ਅਸੀਂ ਕੂਲਰ ਲਾਈਏ, ਫਰਿੱਜ ਲਾਈਏ।
ਹੂੰ
ਅਸੀਂ ਮੈਂ ਲੋਕਾਂ ਦੇ ਘਰੇ ਮੈਂ ਫਿਰਦੀ ਹਾਂ।
ਕੀ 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 ਪੱਖਾ ਵਗੈਰਾ ਕੀ ਕੀ ਸਹੂਲਤ, ਕੀ ਕੀ ਚੱਲਦਾ ਤੁਹਾਡੇ?
ਇੱਕ ਪੱਖਾ ਵੇਖ ਲਓ, ਆਹ ਪੱਖਾ ਚੱਲਦਾ ਕੱਲਾ।
ਇੱਕ ਪੱਖਾ ਚੱਲਦਾ।
ਹਾਂ, ਇੱਕ ਛੋਟਾ ਪੱਖਾ ਉਹ ਕਿਤੇ ਬਾਹਰ ਲੈ ਜਾਓ, ਉਹ ਪਿਆ ਟੁੱਟਿਆ ਵੇਖ ਲਓ।
ਹੂੰ
ਸਾਡਾ ਤਾਂ ਨਵਾਂ ਪੱਖਾ ਵੀ ਨਹੀਂ ਲਿਆ ਜਾਂਦਾ ਜੀ।
ਹੂੰ
ਤੇ ਜੇ ਬਿੱਲ ਵਾਲੇ ਆ ਕੇ ਇੱਥੇ ਤਾਰ ਕੱਢ ਜਾਂਦੇ। ਦੱਸ ਵੀ ਅਸੀਂ ਹੁਣ ਕੀ ਕਰੀਏ ਅਸੀਂ?
ਹੂੰ
ਵੀ ਸਾਡੀ ਵੀ ਅਸੀਂ ਗਰੀਬੀ ਮਜਬੂਰੀ ਹੈ, ਸਾਨੂੰ ਵੀ ਤਾਂ ਵੇਖੋ ਵੀ ਸਾਡਾ ਵੀ ਆ ਸਾਨੂੰ ਗਰੀਬ ਅਮੀਰ ਦਾ ਸਭ ਦਾ ਹੀ ਹੁੰਦਾ ਹੈ।
ਹੂੰ ਹੂੰ
ਤੇ ਸਾਡੇ ਵੱਲ ਕੋਈ ਨੇ ਨਹੀਂ ਪੁੱਛਿਆ, ਨਾ ਸਰਪੰਚ ਨੇ ਸੁਣੀ ਤੇ ਉਹ ਵੀ
ਤੇ ਫੇਰ ਮਾਤਾ ਹੁਣ ਤੁਸੀਂ ਬਿਜਲੀ ਕਿੱਥੋਂ ਬਾਲ ਰਹੇ ਹੋ? ਤੁਹਾਡੀ ਤਾਰ ਕੱਟ ਦਿੱਤੀ।
ਕਿਤੋਂ ਕਿਤੇ ਭੈਣ ਭਰਾ ਦੇ ਦਿੰਦਾ ਤੇ ਕਿਤੇ ਲਾ ਦਈਦਾ, ਤੇ ਨਹੀਂ ਤਾਂ ਕਈ ਵਾਰੀ ਨਹੀਂ ਮਿਲਦੀ।
ਹੂੰ
ਹੁਣ ਇਹ ਮੁੰਡੇ ਤੋਂ ਲਈ ਹੈ, ਹੁਣ ਇਹ ਮੁੰਡਾ ਬੈਠਾ ਮੇਰੇ ਜੇਠ ਦਾ, ਤੇ ਇਹਨੇ ਦਿੱਤੀ ਲੇਟ, ਸਕਾ ਪੁੱਤ, ਇਹਨੇ ਨਹੀਂ ਲੇਟ ਦਿੱਤੀ। ਆਪਾਂ ਕਿਉਂ ਕਹੀਏ?
ਹੂੰ
ਇਹ ਵੀ ਕਹਿੰਦੇ ਵੀ ਸਾਨੂੰ ਨਾ ਕੀਤੀ, ਅਸੀਂ ਨਹੀਂ ਦੇ ਸਕਦੇ।
ਹੂੰ ਅੱਛਾ, ਠੀਕ।
ਹਾਂਜੀ
ਸੋ ਜਿਹੜੇ ਬਾਈ ਤੋਂ ਇਹਨਾਂ ਨੇ ਬਿਜਲੀ ਲਈ ਆ, ਉਹ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਆਪਾਂ।
ਹਾਂਜੀ ਹਾਂਜੀ ਹਾਂਜੀ।
ਹਾਂ, ਆਜੋ ਬਾਈ ਜੀ। ਹਾਂਜੀ ਬਾਈ ਜੀ, ਕੀ ਕਹਿਣਾ ਤੁਹਾਡਾ? ਤੁਸੀਂ ਦਿੱਤੀ ਤਾਰ ਇਹਨਾਂ ਨੂੰ ਫਿਰ?
ਹਾਂਜੀ ਬਾਈ ਜੀ, ਆਪਾਂ ਤਾਰ ਦਿੱਤੀ, 2-3 ਮਹੀਨੇ ਹੋ ਗਏ ਤਾਰ ਦੇ ਬਿੱਲ ਕੱਟੇ ਇਹਨਾਂ ਨੇ, ਤਾਰ ਕੱਟੀ ਨੂੰ।
ਅੱਛਾ। ਹੂੰ ਹੂੰ
ਆਪਾਂ ਤਾਂ ਘਰੋਂ ਤਾਰ ਲਾਈ ਇਹਨਾਂ ਨੇ ਜੀ।
ਹੂੰ
ਅੱਗੇ ਵੇਖੋ ਇਹਨਾਂ ਦਾ ਕੀ ਕਰਦੇ ਲਾਈਟ ਦਾ, ਕੀ ਨਹੀਂ ਕਰਦੇ ਬਿੱਲ ਦਾ।
ਹੂੰ
ਕਈ ਵਾਰੀ ਗਏ ਨੇ, ਸੁਣਦੇ ਨਹੀਂ ਪਏ ਜੀ।
ਹੂੰ
ਬਿਜਲੀ ਘਰ ਗਏ ਆ, ਫਾਈਲ ਲੈ ਕੇ ਗਏ ਆ, ਸੁਣਦੇ ਨਹੀਂ ਇਹਨਾਂ ਦੀ ਗੱਲ।
ਹੂੰ
ਆਪਣੇ ਘਰੋਂ ਤਾਰ ਲਾਈ ਵੀ ਇਹਨਾਂ ਨੇ।
ਹੂੰ
ਆਪਾਂ ਤਾਂ ਐਵੇਂ ਕਹਿ ਦਈਏ, 2 ਮਹੀਨੇ ਹੋ ਗਏ ਤਾਰ ਲੱਗੀ ਨੂੰ।
ਹੂੰ ਜੀ।
ਅੱਗੇ ਵੇਖੋ ਤੁਸੀਂ ਕੀ ਚੱਲਦਾ।
ਸੋ ਤੁਸੀਂ ਦੇਖਿਆ ਵੀਡੀਓ ਦੇ ਜ਼ਰੀਏ ਕਿਸ ਤਰੀਕੇ ਦੇ ਨਾਲ ਇਹ ਪਰਿਵਾਰ ਆ ਜਿਹੜਾ ਗੁਰਬਤ ਭਰੀ ਜ਼ਿੰਦਗੀ ਆ ਜਿਹੜੀ ਉਹ ਬਸਰ ਕਰ ਰਿਹਾ ਹੈਗਾ। ਪ੍ਰਸ਼ਾਸਨ ਦੇ ਨਾਲ ਉਹ ਕਹਿੰਦੇ ਅਸੀਂ ਕਈ ਵਾਰੀ ਮਿਲ ਚੁੱਕੇ ਆ, ਪਰ ਪ੍ਰਸ਼ਾਸਨ ਨੇ ਉਹਨਾਂ ਦੀ ਗੱਲ ਨਹੀਂ ਸੁਣੀ। ਇੱਕ ਕਹਿੰਦੇ ਪੱਖਾ ਚੱਲਦਾ, ਇੱਕ ਬਲਬ ਚੱਲਦਾ, ਇਹਦੇ ਚੱਲਦਿਆਂ ਲੱਖ ਤੋਂ ਉੱਪਰ ਆ ਜਿਹੜਾ ਉਹ ਬਿੱਲ ਆ ਚੁੱਕਿਆ। ਤਾਰ ਕੱਟ ਦਿੱਤੀ ਗਈ ਆ, ਉਹਦੇ ਬਾਵਜੂਦ ਵੀ ਇਹਨਾਂ ਨੂੰ ਬਿੱਲ ਆ ਧੜਾ ਧੜ ਆ ਰਿਹਾ ਹੈਗਾ। ਪ੍ਰਸ਼ਾਸਨ ਕਿਸ ਤਰੀਕੇ ਦੇ ਨਾਲ ਗਰੀਬ ਲੋਕਾਂ ਦੇ ਨਾਲ, ਆਮ ਲੋਕਾਂ ਦੇ ਨਾਲ ਲਗਾਤਾਰ ਧੱਕੇਸ਼ਾਹੀ ਕਰਨ ਤੇ ਉਤਰਿਆ ਹੋਇਆ।
ਕੁੜੀ ਗਈ ਆ।
ਕਹਿਣ ਨੂੰ ਹੀ ਇਹ ਸਰਕਾਰਾਂ ਜਿਹੜੀਆਂ ਉਹ ਲੋਕਾਂ ਦੀਆਂ ਸਰਕਾਰਾਂ, ਇਹ ਲਗਾਤਾਰ ਸਟੇਜਾਂ ਤੋਂ ਅਨਾਉਂਸ ਕਰਦੇ ਆ ਕਿ ਅਸੀਂ ਲੋਕਾਂ ਦੇ ਆ, ਲੋਕਾਂ ਲਈ ਆਹ ਕਰਤਾ, ਆਹ ਕਰਤਾ, ਪਰ ਅਸਲ ਦੇ ਵਿੱਚ ਗਰਾਊਂਡ ਲੈਵਲ ਤੇ, ਜ਼ੀਰੋ ਲੈਵਲ ਤੇ ਆ ਕੇ ਦੇਖੀਏ ਤਾਂ ਇਹਨਾਂ ਲੋਕਾਂ ਦੇ ਨਾਲ ਲਗਾਤਾਰ ਸਰਕਾਰਾਂ ਜਿਹੜੀਆਂ ਉਹ ਧੱਕਾ ਕਰ ਰਹੀਆਂ ਹੈਗੀਆਂ। ਸੋ ਤੁਸੀਂ ਵੀਡੀਓ ਦੇ ਜ਼ਰੀਏ ਇਸ ਪਰਿਵਾਰ ਦੇ ਜ਼ਬਾਨੀ, ਇਸ ਮਾਤਾ ਦੇ ਜ਼ਬਾਨੀ ਸਾਰੀ ਗੱਲਬਾਤ ਸੁਣੀ, ਸਾਰਾ ਘਟਨਾਕ੍ਰਮ ਸੁਣਿਆ, ਕਿਸ ਤਰੀਕੇ ਦੇ ਨਾਲ ਉਹਨਾਂ ਦਾ ਸਾਰੇ ਦਾ ਸਾਰਾ ਪਰਿਵਾਰ ਆ ਜਿਹੜਾ ਉਹ ਬਿਮਾਰ ਹੋ ਗਿਆ ਤੇ ਬਿਮਾਰੀ ਦੇ ਚੱਲਦਿਆਂ ਇਹਨਾਂ ਤੋਂ ਜਿਹੜਾ ਬਿਜਲੀ ਦਾ ਬਿੱਲ ਨਹੀਂ ਭਰਿਆ ਗਿਆ ਤੇ ਪ੍ਰਸ਼ਾਸਨ ਦੇ ਅੱਗੇ ਇਹਨਾਂ ਨੇ ਗੁਹਾਰ ਲਗਾਈ ਤੇ ਪਰ ਪ੍ਰਸ਼ਾਸਨ ਨੇ ਇਹਨਾਂ ਦੀ ਇੱਕ ਨਹੀਂ ਸੁਣੀ, ਬਿਜਲੀ ਕੱਟ ਦਿੱਤੀ ਗਈ ਆ।
ਦੱਸ ਕੀ ਗੱਲ ਆ? ਚੱਲ।
ਇਸ ਟਾਈਮ ਤੇ ਗੁਜ਼ਾਰਾ ਜੀਆਂ ਦੇ ਘਰੋਂ ਜਿਹੜਾ ਉਹ ਬਿਜਲੀ ਲੈ ਕੇ ਕਰ ਰਹੇ ਹੈਗੇ ਆ। ਸੋ ਪ੍ਰਸ਼ਾਸਨ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਧੱਕਾ ਕਰਦਾ, ਜਿਨ੍ਹਾਂ ਦੇ ਸਿਰ ਤੇ ਇਹਨਾਂ ਕਰਮਚਾਰੀਆਂ ਦੇ ਸਰਕਾਰਾਂ ਜਿਹੜੀਆਂ ਉਹ ਚੱਲਦੀਆਂ, ਸੋ ਉਹਨਾਂ ਦੇ ਨਾਲ ਹੀ ਇਹ ਧੱਕਾ ਕਰਦੇ ਆ।